ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ ਫਰੀਦਕੋਟ ਜ਼ਿਲ੍ਹੇ ਦਾ ਮਨਮੱਤਾ ਨਗਰ ਆ ਪਿੰਡ ਬਿਸ਼ਨੰਦੀ। ਬਿਸ਼ਨੰਦੀ ਪਿੰਡ ਆ ਜਿਹੜਾ ਫਰੀਦਕੋਟ ਜ਼ਿਲ੍ਹੇ ਦਾ ਪਿੰਡ ਆ, ਜੈਤੋ ਤੋਂ 7-8 ਕਿਲੋਮੀਟਰ ਦੀ ਦੂਰੀ ਤੇ ਵਸਿਆ ਹੋਇਆ ਨਗਰ ਆ ਮਿੱਤਰੋ। ਜਿਸ ਘਰ ਦੇ ਵਿੱਚ ਮੈਂ ਮੌਜੂਦ ਆ, ਤਿੰਨ ਜਾਨਵਰ ਵਿਕਾਊ ਆ। ਇੱਕ ਤਾਂ ਪਲੂਣ ਵੈੜ ਸੂਈ ਹੋਈ ਮਿੱਤਰੋ, ਚੰਗੇ ਦੁੱਧ ਤੇ ਚੱਲਦੀ ਆ, ਇਸ ਟਾਈਮ ਕ੍ਰੋਸ ਅੰਗ ਦੇ ਵਿੱਚ ਪੈਂਦੀ ਆ, ਤੇ ਦੋ ਮੱਝਾਂ ਵਾ। ਜਾਣਕਾਰੀ ਫੁੱਲ ਡਿਟੇਲ ਫੁੱਲ ਵੀਡੀਓ ਦੇ ਵਿੱਚ ਲੈਂਦੇ ਆ। ਆਓ ਮਿਲਦੇ ਆ ਮਾਲਕ ਨੂੰ, ਜਾਣਕਾਰੀ ਕਰਦੇ ਆ। ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਹਾਲ ਚਾਲ ਹੈ ਜੀ?
ਵਧੀਆ ਵੀਰੇ।
ਸਿਹਤਾਂ ਦੇ ਪਰਿਵਾਰ ਜੀ?
ਵਧੀਆ ਵੀਰੇ।
ਅੱਛਾ, ਨਾਮ ਦੱਸ ਦਈਏ ਕਿਹੜਾ ਜੀ?
ਗੁਰਮੇਲ ਸਿੰਘ।
ਸਨ ਆਫ ਜੀ?
ਸਰਜੀਤ ਸਿੰਘ।
ਘਰ ਆਪਣਾ ਕਿੱਥੇ ਆ ਗਿਆ?
ਨੇੜੇ ਹਸਪਤਾਲ ਵੀਰੇ।
ਨੇੜੇ ਹਸਪਤਾਲ।
ਹਾਂਜੀ, ਗੁਰਦੁਆਰਾ ਵੀ ਆ ਜਾਂਦਾ ਜੀ।
ਗੁਰਮੇਲ ਬਾਈ ਠੀਕ ਹੈ, ਜਾਨਵਰ ਤਿੰਨ ਵੇਚਣੇ ਹਨਾ?
ਹਾਂਜੀ।
ਘਰ ਦੇ ਆ ਕਿ ਲੈ ਕੇ ਆਂਦੇ ਹੋਏ ਆ?
ਵੀਰੇ ਦੋ ਘਰ ਦੇ, ਇੱਕ ਲੈ ਕੇ ਆਂਦੇ ਆ।
ਇੱਕ ਲੈ ਕੇ ਆਂਦਾ, ਦੋ ਘਰ ਦੇ। ਠੀਕ ਹੈ ਬਾਈ, ਸ਼ੁਰੂਆਤ ਕਰ ਲਈਏ ਆਪਾਂ ਪਹਿਲੇ ਨੰਬਰ ਤੋਂ, ਵੈੜ ਤੋਂ, ਕਾਲੀ ਤੋਂ।
ਹਾਂਜੀ। ਹਾਂਜੀ।
ਇਹ ਲੈ ਕੇ ਆਂਦੀ ਫਿਰ ਵੈੜ ਵੀਰੇ?
ਹਾਂਜੀ, ਇਹ ਲੈ ਕੇ ਆਂਦੀ ਆ ਵੀਰੇ।
ਠੀਕ ਹੈ ਵੀਰੇ। ਅੱਛਾ, ਕਿੰਨਾ ਟਾਈਮ ਹੋ ਗਿਆ ਵੀਰੇ ਸੂਈ ਨੂੰ ਬਾਈ ਇਹਨੂੰ?
ਇਹਨੂੰ ਵੀਰੇ ਅੱਜ ਛੇਵਾਂ ਦਿਨ ਆ।
ਛੇਵਾਂ ਦਿਨ ਸੂਈ ਨੂੰ।
ਹਾਂਜੀ।
ਕਿੰਨੇ ਦੁੱਧ ਤੇ ਚੱਲਦੀ ਹੈ ਵੀਰੇ ਹੁਣ ਇਸ ਟਾਈਮ?
ਇਹ ਵੀਰੇ 11 ਲੀਟਰ ਦੁੱਧ ਤੇ ਚੱਲਦੀ ਐ ਇਸ ਟਾਈਮ, 12-13 ਲੀਟਰ ਦੁੱਧ ਕਰੂਗੀ।
ਠੀਕ ਹੈ ਵੀਰੇ, ਚੀਜ਼ ਚੋਣ ਚਾਣ ਨੂੰ ਠੰਡੀ ਆ ਵੀਰੇ?
ਜਮਾਂ ਠੰਡੀ ਸੀਲ ਆ ਵੀਰੇ।
ਠੀਕ ਹੈ, ਠੀਕ ਹੈ ਬਈ, ਠੀਕ ਹੈ। ਤੇ ਮਤਲਬ ਦੁੱਧ ਦੀ ਫੈਂਟ ਫੂੰਡ ਕਿਵੇਂ ਆਉਂਦੀ ਹੈ?
ਇਹਦੀ ਵੀਰੇ 36-37 ਰੁਪਏ ਆਈ ਜਾਂਦੀ ਹੈ।
ਠੀਕ ਹੈ ਬਈ, ਓਕੇ ਬਾਈ। ਕੱਢੀਏ ਬਾਹਰ ਨੂੰ ਤੋਰੀਂ ਵੀਰੇ, ਰੇਟ ਕੀ ਰਹੂਗਾ ਬਾਈ ਇਹਦਾ ਯਾਰ?
ਇਹਦਾ ਵੀਰੇ ਮੰਗਾਉਣ ਨੂੰ ਭਲਾਂ ਦੀ ਕਿੰਨਾ ਮਰਜ਼ੀ ਮੰਗਾ ਲਾ, ਰੁਪਿਆ 40,000 ਦੀ ਦੇਵਾਂਗੇ, ਹੁਣ 45 ਮੰਗਦੇ ਆਂ।
ਹਾਂ, ਮੇਰਾ ਮਾਣ ਕੀ ਕਰੇਗਾ? ਕਾਟੇ ਬਾਟੇ।
ਤੂੰ 1000 ਘੱਟ, ਤੂੰ 1000 ਘੱਟ ਦੇ ਦੀ, ਹੋਰ ਕੀ ਆ।
ਠੀਕ ਆ ਬਾਈ, ਤੇ ਮੈਂ ਤਾਂ ਦਿਆ ਕਰੇ। ਠੀਕ ਆ, ਤੇ ਉਹ ਵੈੜ ਚੰਗੀ, ਥੱਲੋਂ ਥੱਲੋਂ ਚੰਗੀ ਆ ਹਨਾ?
ਹਾਂਜੀ ਹਾਂਜੀ, ਵਧੀਆ ਵੀਰੇ।
ਨਹੀਂ ਠੀਕ ਆ ਯਾਰ, ਮਾੜੀ ਭੀੜੀ ਬੰਨਦੀ ਇੱਥੇ, ਬੰਨਦੇ ਇੱਥੇ ਭੀੜੀ ਕਰਕੇ ਬੰਨਦੀ ਮਾੜੀ। ਹੂੰ ਲੈ ਵੀ ਮਿੱਤਰੋ, ਅਡਰ ਦੀ ਕੁਆਲਿਟੀ ਪੂਰੀ ਬਿਹਤਰੀਨ ਆ ਵੱਛੀ ਦੀ। ਕਾਲਾ ਰੰਗ ਆ ਤੇ ਕਾਲੇ ਰੰਗ ਦੇ ਬੜੇ ਪੰਗੇ ਹੁੰਦੇ ਆ ਮਿੱਤਰੋ।
ਡਰਦੀ ਆ, ਹੋਰ ਕੋਈ ਗੱਲ ਨਹੀਂ ਵੀਰੇ।
ਕਾਲਾ ਰੰਗ ਬਹੁਤ ਕਮਾਲ ਹੁੰਦਾ, ਥਣ ਕਾਲਾ ਵਾ, ਚਾਰੇ ਥਣਾਂ ਦੀ ਸਾਈਜ਼, ਆਪਸੀ ਦੂਰੀ ਵੱਛੀ ਦੇ ਵਿੱਚ ਬਿਊਟੀ ਵਾਲੇ ਪੱਖ ਤੋਂ ਚੰਗੇ।
ਖੜ ਜਾ। ਡਰਦੀ ਆ, ਹੋਰ ਕੋਈ ਗੱਲ ਨਹੀਂ।
ਡਰਾਓ ਨਾ, ਬਾਹਲੀ ਡਰਦੀ ਆ ਇਕੱਲੀ ਬਸ, ਹੋਰ ਕੋਈ ਚੱਕਰ ਨਹੀਂ। ਮੁੱਠੀ ਭਰ ਸਿੰਗ ਆ, 10-11 ਕਿਲੋ ਦੁੱਧ ਕੰਡੇ ਤੋਲਣ ਵਾਲਾ ਇਸ ਟਾਈਮ ਹਾਜ਼ਰ ਨਾਜ਼ਰ ਆ। ਚੋਣ ਚਾਣ ਨੂੰ ਵੀਰੇ ਉਂਝ ਓਕੇ ਹੋ ਗਈ ਨਾ ਜਮਾ?
ਪੂਰੀ ਠੰਡੀ ਆ ਵੀਰੇ। ਹਾਂਜੀ ਹਾਂਜੀ।
ਬਸ ਠੀਕ ਆ ਵੀਰੇ। ਤੇ ਲੈ ਵੀ ਮਿੱਤਰੋ, ਮਾਣ ਹੋ ਜਾਊਗਾ 40,000 ਦੇ ਵਿੱਚੋਂ ਤੁਹਾਡਾ। ਇਹ ਸੀਗੇ ਇੱਕ ਨੰਬਰ ਤੇ। ਦੋ ਨੰਬਰ ਤੇ ਮੈਂਹ ਜਿਹੜੀ ਬਾਈ, ਇਹਦੇ ਬਾਰੇ ਦੱਸੀ ਬਾਈ। ਆਹ ਵੱਛਾ ਆ ਗਿਆ ਵੈੜ ਦਾ। ਆਹ ਮੈਂਹ ਜਿਹੜੀ ਬਾਈ, ਇਹਦੇ ਕੀ ਡਿਟੇਲ ਆ
ਇਹਦੇ ਵੀਰੇ ਬੱਚਾ ਹੈ ਨਹੀਂਗਾ, 5 ਮਹੀਨੇ ਗੱਭਣ।
ਜੀ? ਠੀਕ ਹੈ, ਚੈੱਕ ਪਾਸ ਆ ਵੀਰੇ?
ਹਾਂਜੀ, ਇੱਕ ਟਾਈਮ ਹੀ ਚੋਨੇ ਆ ਵੀਰੇ, 5.5 ਲੀਟਰ ਦੁੱਧ ਆ।
ਠੀਕ ਆ, ਇੱਕ ਟਾਈਮ ਦਾ
ਹਾਂਜੀ, ਜੇ ਟੀਕਾ ਲਾ ਕੇ ਚੋਣੀ ਆ 2 ਲੀਟਰ ਵੱਖਰਾ ਦੇ ਦਿੰਦੇ ਆ, ਫਿਰ 7 ਲੀਟਰ ਆ, ਪਰ ਆਪਾਂ ਟੀਕਾ ਨਹੀਂ ਲਾਉਂਦੇ ਵੀਰੇ ਇਹਦੇ।
ਵੀ ਮਤਲਬ ਜੇ ਠੀਕ ਹੈ, ਜੇ ਆਪਾਂ ਇਹ ਦੋਵੇਂ ਟਾਈਮ ਚੋਣੇ ਆ ਇਹਨੂੰ ਫਿਰ 7 ਲੀਟਰ ਵੀ ਇੱਕ ਟਾਈਮ ਟੀਕਾ ਲੈ ਕੇ ਮਿਲਦੀ ਆ, ਤੇ ਜੇ ਇੱਕ ਟਾਈਮ ਚੋਣੇ ਫਿਰ 5.5 ਲੀਟਰ ਦੇ।
ਹਾਂ ਹਾਂਜੀ, ਹਾਂ
ਠੀਕ ਹੈ ਬਾਈ। ਤੇ ਚੋਣ ਚਾਣ ਚੰਗਾ ਲੱਗਾ ਬਾਈ?
ਪੂਰਾ ਠੰਡੀ ਆ ਵੀਰੇ।
ਠੀਕ ਹੈ, ਤਾਜੀ ਦੁੱਧ ਕਿੰਨਾ ਕੁ ਦੇਗੀ ਸੀ ਬਾਈ ਇਹ?
ਵੀਰੇ 12 12.5 ਲੀਟਰ ਦੇਈ ਗਈ ਆ।
ਠੀਕ ਹੈ, ਕੀ ਰੇਟ ਰਹੂਗਾ ਵੀਰੇ ਇਹਦਾ ਬਾਈ?
ਇਹਦਾ ਵੀਰੇ ਮੰਗਣ ਨੂੰ ਤਾਂ ਲੱਖ ਮੰਗਾ ਲਾ, ਤੇ ਆਪਾਂ 90,000 ਰੁਪਏ ਚ ਛੱਡ ਦਿਆਂਗੇ ਇਹਨੂੰ।
ਹਾਂ, ਮਾਣ ਤਾਣ ਵਿੱਚੋਂ ਕੋਈ ਹੋਰ ਵੀਰੇ ਯਾਰ?
ਤੂੰ 1000 ਰੁਪਇਆ ਹੋਰ ਚੱਕ ਦੇ।
ਠੀਕ ਹੈ, ਤੋਰੀਂ ਵੀਰੇ, ਕੱਢੀਂ ਬਾਹਰ ਨੂੰ ਭਰਾ ਮਾੜੀ ਜੀ। ਲੈ ਵੀ ਮਿੱਤਰੋ, 5 ਮਹੀਨਿਆਂ ਦੀ, ਪੰਜਾਂ ਦੀ ਗੱਭਣ ਆ ਨਾ ਬਾਈ?
ਹਾਂਜੀ, 5 ਮਹੀਨੇ ਗੱਭਣ ਆ ਵੀਰੇ ਪੂਰੀ।
5 ਮਹੀਨਿਆਂ ਦੀ ਗੱਭਣ, ਚੈੱਕ ਪਾਸ ਆ।
ਚੈੱਕ ਕਰਾਈ ਵੀ ਅਗਲਾ ਕਰਾ ਸਕਦਾ।
ਠੀਕ ਆ, ਇੱਕ ਟਾਈਮ ਚੋਣੀ ਆ ਤੇ 5.5 ਲੀਟਰ ਦੁੱਧ, ਜੇ ਦੋਵੇਂ ਟਾਈਮ ਚੋਣੀ ਆ ਤਾਂ ਮਿੱਤਰੋ 7 ਲੀਟਰ ਦੁੱਧ। ਇੱਕ ਟਾਈਮ ਟੀਕਾ ਲਾਉਣਾ ਪੈਣਾ, ਉਹ ਤੁਹਾਡੇ ਤੇ ਡਿਪੈਂਡ ਆ ਵੀ ਤੁਸੀਂ ਟੀਕਾ ਲਾਉਣਾ ਕਿ ਐਂ ਹੀ ਚੋਣੀ ਆ, ਕਿਉਂਕਿ ਮੈਂਹ ਨੂੰ ਆਪਦੇ ਤੇ ਡਿਪੈਂਡ ਹੁੰਦਾ, ਖੁਰਾਕ ਮਿਲੀ ਜਾਵੇ ਕਰਮ ਵਾਲੀਆਂ ਨੂੰ ਤਾਂ ਇਹ 7-8 ਮਹੀਨੇ ਦੁੱਧ ਪਿਆ ਹੀ ਜਾਂਦੀ ਆ।
ਦਿਨ ਦੇ ਦਿਨ ਤੱਕ ਮਿਲਦੀ ਆ ਵੀਰੇ। ਇੱਕ ਇਹਦਾ ਬੱਚਾ ਮਰ ਗਿਆ, ਗੱਲ ਕਰ ਦੁੱਧ।
ਠੀਕ ਆ, ਬੱਚਾ ਮਰ ਗਿਆ ਹੈ।
ਹਾਂਜੀ, ਬੱਚਾ ਮਰ ਗਿਆ ਇਹਦਾ, ਦਿਨ ਦੇ ਦਿਨ ਤੱਕ ਮਿਲਦੀ ਆ ਇਹ, ਬੱਚੇ ਦਾ ਬਾਹਲਾ ਕਰਦੀ ਆ ਇਹ।
ਠੀਕ ਹੈ, ਠੀਕ ਠੀਕ ਹੈ, ਠੀਕ ਹੈ। ਹੋ ਜਾਂਦਾ ਕਈ ਵਾਰੀ ਗਰਮੀ ਗੁਰਮੀ ਵੀ ਜ਼ਿਆਦਾ ਪੈ ਗਈ ਨਾ, ਯਕਦਮ ਹੀ ਟੈਂਪਰੇਚਰ ਹਾਈ ਹੋ ਗਿਆ।
ਹਾਂਜੀ,
ਇਹ ਮੈਂਹ ਬਾਰੇ ਬਾਈ?
ਇਹ ਵੀਰੇ 1.5 ਕੁ ਮਹੀਨੇ ਦੀ ਗੱਭਣ ਆ, 3.5 ਮਹੀਨੇ ਸੂਈ ਵੀ ਆ।
ਠੀਕ ਆ ਬਾਈ।
ਆਹ ਬੱਚਾ ਵੀਰੇ ਇਹਦਾ ਮਗਰ,
ਆ ਬੱਚਾ ਕੱਟਾ ਕਿ ਕੱਟੀ ਆ ਗਈ ਵੀਰੇ?
ਇਹ ਕੱਟਾ ਵੀਰੇ।
ਕੱਟਾ, ਠੀਕ ਆ। ਇੱਕ ਗੱਲ ਹੈਗੀ, ਬੱਚੇ ਤੁਸੀਂ ਸਾਰੇ ਪਾਲੇ ਪੂਲੇ ਚੰਗੇ ਹੁੰਦੇ।
ਵੀਰੇ ਉਹ ਫੀਡ ਆ ਤੇ ਤੀਜਾ ਗੱਟਾ ਚਾਰਤਾ ਪਾ ਫੀਡ ਦਾ ਇਹਨੂੰ।
ਠੀਕ ਆ, ਲੈ ਵੀ ਵਿਖਾ ਦੇ ਬਾਈ। ਓਕੇ, ਠੀਕ ਆ। ਆ ਜਿਹੜੀ ਹੈ, ਠੀਕ ਆ।
ਆ ਤੀਜਾ ਗੱਟਾ ਆ ਰਹੇਗਾ ਵੀਰੇ ਇਹਦੇ ਵਾਸਤੇ, 10 ਕਿਲੋ ਫੀਡ ਰਹੇਗੀ।
ਇਹ ਜੇ ਮੱਝ ਲੈ ਗਿਆ ਫਿਰ ਇਹ ਤਾਂ ਨਾਲ ਦੇ ਦੇਗਾ ਯਾਰ।
ਹਾਂ, ਇਹ ਦੇ ਦਿਆਂਗੇ ਜੀ।
ਠੀਕ ਹੈ, ਠੀਕ ਹੈ। ਅੱਛਾ, ਚੋਣ ਚਾਣ ਕਿਵੇਂ ਲੱਗਾ ਬਾਈ?
ਪੂਰਾ ਵੀਰੇ ਠੰਡੀ ਸੀਲ।
ਕਿੰਨਾ ਦੁੱਧ ਤੇ ਚੱਲਦੀ ਹੁਣ ਇਸ ਟਾਈਮ?
ਇਹ ਵੀਰੇ 10 ਲੀਟਰ ਤੇ ਚੱਲਦੀ ਆ।
ਐਨ ਓਕੇ ਜਮਾਂ। 1.5 ਮਹੀਨਾ ਬਣੀ ਨੂੰ ਹੋ ਗਿਆ ਹੈ।
ਹਾਂਜੀ ਹਾਂਜੀ, 1.5 ਮਹੀਨਾ ਬਣੀ ਨੂਗਾ।
ਸਾਣ ਤੋਂ ਹੀ ਕ੍ਰਾਸ ਹੋਈ ਕਿ ਟੀਕਾ ਭਰਾਇਆ?
ਟੀਕਾ ਭਰਾਇਆ ਵੀਰੇ।
ਠੀਕ ਹੈ, ਚੰਗਾ ਭਰਾਇਆ ਹੋਇਆ ਟੀਕਾ ਬਾਈ।
ਹਾਂਜੀ ਹਾਂਜੀ,
ਠੀਕ ਹੈ, ਇਹਦਾ ਰੇਟ ਬਾਈ ਕੀ ਰਹੂਗਾ ਵੀਰੇ?
ਇਹਦਾ ਵੀਰੇ ਲੱਖ ਰੁਪਇਆ 95 ਹੀ ਛੱਡੂਗਾ।
ਠੀਕ ਹੈ, ਤੋਰੀ ਬੜੀ ਜੀ ਕੱਢੀ ਬਾਹਰੋਂ, ਮੈਂ ਵੱਡੀ ਵੱਡੀ ਬਹੁਤ ਆ ਨਾ।
ਮੈਂ ਬਹੁਤ ਚੰਗੀ ਆ ਵੀਰੇ।
ਨਹੀਂ ਠੀਕ ਆ, ਵੱਡੀ ਵੱਡੀ ਚੰਗੀ ਆ ਮੈਂ ਹਨਾ।
ਹਾਂਜੀ,
ਸਿੰਘ ਹੀ ਸਿੰਘ ਦੇਸੀ ਆ, ਬਾਕੀ ਮੈਂਹ ਸਾਰੀ ਚੰਗੀ ਆ। ਲੈ ਵੀ ਮਿੱਤਰੋ, ਦੇਖ ਸਕਦੇ ਆ ਤੁਸੀਂ, ਪੂਰੀ ਡਬਲ ਮੈਂਹ ਆ, ਕੋਈ ਕਹਿਣ ਵਾਲੀ ਗੱਲ ਨਹੀਂ। ਕੱਦ ਕੁੱਦ ਵਾਲੇ ਪੱਖ ਤੋਂ ਨਾ ਓਕੇ ਦੀ ਰਿਪੋਰਟ ਆ। ਦੁੱਧ 10 ਲੀਟਰ, 3.5 ਮਹੀਨਿਆਂ ਦੀ ਸੂਈ ਆ, 1.5 ਮਹੀਨੇ ਦੀ ਗੱਭਣ ਆ, ਮਗਰ ਕੱਟਾ ਵਾ। ਕੱਟਾ ਵੀ ਤੁਹਾਨੂੰ ਦੱਸਤਾ ਹੀ ਪਲਿਆ ਸੰਭਿਆ, ਕਿਉਂਕਿ ਬੱਚਾ ਤਿਆਰ ਕਰਨਾ ਤਾਂ ਬਈ ਐ ਖੁਰਾਕ ਦੇਣੀ ਪੈਂਦੀ ਆ। ਦੇਖ ਸਕਦੇ ਸਿੰਗਾਂ ਦਾ ਡਿਜ਼ਾਈਨ, ਮੂੰਹ ਦਾ ਡਿਜ਼ਾਈਨ, ਸਾਰਾ ਕੁਝ। ਤੁਸੀਂ ਕਈ ਵਾਰੀ ਅਸੀਂ ਨਹੀਂ ਚੀਜ਼ ਵਿਖਾ ਸਕਦੇ ਤੇ ਸਾਡੇ ਵੀ ਪੱਖ 'ਚ ਜਾਂ ਨਿਗਾਹ 'ਚ ਨਹੀਂ ਆਉਂਦੀ, ਤੁਸੀਂ ਆਪ ਵੇਖ ਸਕਦੇ ਆ ਕੋਲੇ ਆ ਕੇ। ਕੋਸ਼ਿਸ਼ ਕਰਿਆ ਕਰੋ ਕੋਲੇ ਆ ਕੇ ਦੇਖੋ। ਪੁੱਤ ਪਾਸਾ ਤਾਂ ਨਹੀਂ ਉਨੀ ਕੀ ਹੈਗਾ? ਹੈਗਾ। ਠੀਕ ਆ ਬਾਈ। ਲੈ ਵੀ ਮਿੱਤਰੋ, ਪਾਸਾ ਜ਼ਰੂਰ ਵੀ 10-20 ਪੈਸੇ ਹੀ ਆ, ਬਾਹਲਾ ਨਹੀਂਗਾ।
ਚੋਣ ਚਾਣ ਚ ਹੀ ਹੋਊ, ਉਹ ਇੰਨਾ ਹੈ ਨਹੀਂਗਾ ਵੀਰੇ। ਹਾਂਜੀ,
ਅੱਛਾ, ਨੰਬਰ ਕਿੰਨਾ ਆ ਗਿਆ ਬਾਈ ਆਪਣਾ?
94170 ਜੀ 61408।
ਜੀ, ਇੱਕ ਵਾਰੀ ਹੋਰ ਬੋਲ ਦਿਓ ਜੀ।
94170 ਜੀ 61408 ਜੀ।
ਇੱਕ ਵਾਰੀ ਹੋਰ ਬੋਲ ਦਿਓ ਜੀ।
94170 ਜੀ 61408 ਜੀ।
ਠੀਕ ਹੈ ਬਈ, ਇਸ ਨੰਬਰ ਤੇ ਕਰ ਲਿਓ ਬਾਈ ਨਾਲ ਤੁਸੀਂ ਗੱਲਬਾਤ ਮਿੱਤਰੋ। ਪਿੰਡ ਪਚਨੰਦੀ, ਜ਼ਿਲ੍ਹਾ ਫਰੀਦਕੋਟ, ਨੇੜੇ ਜੈਤੋ।